ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਸੋ ਅੱਜ ਆਪਾਂ ਤੁਹਾਨੂੰ ਦੱਸਣ ਲੱਗਿਆਂਗੇ ਲਾਈਨਿੰਗ ਵਾਲੇ ਕਮੀਜ ਦੀ ਸਟਿਚਿੰਗ ਕਿਸ ਤਰ੍ਹਾਂ ਕਰਨੀ ਆ, ਪਲੇਟਾਂ ਵਗੈਰਾ ਉਹ 'ਚ ਕਿਸ ਤਰ੍ਹਾਂ ਪਾਉਣੀਆਂ ਨੇ। ਸੋ ਇਹ ਵੀਡੀਓ ਹੈਗੀ ਆ ਜਿਨ੍ਹਾਂ ਨੂੰ ਹਜੇ ਸਿਲਾਈ ਨਹੀਂ ਆਉਂਦੀ, ਜਿਹੜੇ ਸਿੱਖ ਰਹੇ ਨੇ ਉਹਨਾਂ ਵਾਸਤੇ ਹੈ। ਤੇ ਕਿਉਂਕਿ ਹਰ ਇੱਕ ਦਾ ਆਪਦਾ ਆਪਦਾ ਢੰਗ ਹੁੰਦਾ ਜੀ, ਜਿਨ੍ਹਾਂ ਨੂੰ ਸਿਲਾਈ ਆਉਂਦੀ ਹੈ ਉਹਨਾਂ ਦਾ ਤਾਂ ਠੀਕ ਹੈ, ਪਰ ਜਿਨ੍ਹਾਂ ਨੂੰ ਆਉਂਦੀ ਨਹੀਂ ਉਹਨਾਂ ਨੂੰ ਕਈ ਵਾਰੀ ਲਾਈਨਿੰਗ ਵਾਲੀਆਂ ਪਲੇਟਾਂ ਨੇ ਜਿਹੜੀਆਂ ਉਹ ਪਾਉਣੀਆਂ ਔਖੀਆਂ ਹੋ ਜਾਂਦੀਆਂ ਨੇ। ਕਈ ਵਾਰੀ ਆਪਣੀ ਇਕੱਲੀ ਲਾਈਨਿੰਗ ਤੇ ਪਲੇਟ ਲੈ ਰਹਿ ਜਾਂਦੀ ਹੈ ਤੇ ਆਪਣਾ ਜਿਹੜਾ ਕੱਪੜਾ ਹੁੰਦਾ ਹੈਗਾ ਉਹ ਵਿੱਚੋਂ ਰਹਿ ਜਾਂਦਾ ਹੈਗਾ। ਸੋ ਇਹਦੇ ਲਈ ਦੇਖੋ, ਸਭ ਤੋਂ ਪਹਿਲਾਂ ਆਪਾਂ ਨੇ ਇੱਧਰ ਇਹਦਾ ਨੈਕ ਤਿਆਰ ਕਰ ਲਿਆ, ਕਮੀਜ਼ ਦਾ ਨੈਕ ਆਪਾਂ ਨੇ ਤਿਆਰ ਕਰ ਲਿਆ। ਲਾਈਨਿੰਗ ਆ ਜਿਹੜੀ ਉਹ ਆਪਣੇ ਕੱਚਾ ਕਰਕੇ ਨਾਲ ਜਿਹੜੀ ਹੈਗੀ ਆ ਦੋਨੋਂ ਪੱਲੇ ਅਟੈਚ ਕਰੇ ਹੋਏ ਨੇ ਕੱਚੀਆਂ ਸਿਉਣਾ ਲਾ ਕੇ। ਸੋ ਦੇਖੋ, ਇਹ ਨੈਕ ਜੜਨ ਤੋਂ ਬਾਅਦ ਚ ਆਪਾਂ ਨੇ ਜਿਹੜੀਆਂ ਪਲੇਟਾਂ ਦੀਆਂ ਨਿਸ਼ਾਨੀਆਂ ਲਾਈਆਂ ਹੁੰਦੀਆਂ ਨੇ, ਕਿਉਂਕਿ ਵੀ ਜਿਹੜੀਆਂ ਨਿਸ਼ਾਨੀਆਂ ਹੁੰਦੀਆਂ ਨੇ ਉਹ ਆਪਣੀਆਂ ਲਾਈਨਿੰਗ ਦੇ ਉੱਤੇ ਹੀ ਹੁੰਦੀਆਂ ਨੇ। ਇਹ ਵੀਡੀਓ 'ਚ ਤੁਹਾਨੂੰ ਘੱਟ ਦਿਖ ਰਹੀਆਂ ਨੇ ਨਿਸ਼ਾਨੀਆਂ, ਪਰ ਆਪਣੀਆਂ ਲੱਗੀਆਂ ਹੋਈਆਂ ਨੇ। ਸੋ ਪਹਿਲਾਂ ਆਪਾਂ ਨੇ ਇਸੇ ਤਰ੍ਹਾਂ ਹੀ ਦੇਖੋ ਲਾਈਨਿੰਗ ਆਪਣੀ ਪੁੱਠਾ ਪਾਸਾ ਜਿਹੜਾ ਉਹ ਉੱਪਰਲੀ ਸਾਈਡ ਹੈ, ਇੱਥੇ ਆਪਾਂ ਨੇ ਇਸੇ ਤਰ੍ਹਾਂ ਹੀ ਜਿਹੜੀ ਨਿਸ਼ਾਨੀ ਲਾਈ ਹੋਈ ਆ ਉਹਦੇ ਉੱਤੇ ਆਪਾਂ ਨੇ ਸਿਉਣ ਲਾ ਲੈਣੀ ਆ। ਦੇਖੋ, ਇਹ ਆਪਾਂ ਨੇ ਸਿਉਣ ਲਾ ਲਈ। ਇਸੇ ਤਰ੍ਹਾਂ ਹੀ ਆਪਾਂ ਦੂਜੀ ਪਲੇਟ ਤੇ ਵੀ ਪਹਿਲਾਂ ਸਿਉਣ ਲਾ ਲਾਂਗੇ। ਜੇ ਤੁਸੀਂ ਇੱਥੇ ਸਿਲਾਈ ਨਹੀਂ ਲਾਉਣੀ ਤਾਂ ਤੁਸੀਂ ਇੱਥੇ ਸੂਈ ਨਾਲ ਕੱਚਾ ਪਾ ਸਕਦੇ ਹੋ, ਪਹਿਲਾਂ ਸੂਈ ਨਾਲ ਕੱਚੇ ਟਾਂਕੇ ਭਰ ਸਕਦੇ ਹੋ ਇੱਥੇ। ਤੇ ਦੇਖੋ, ਇਸੇ ਤਰ੍ਹਾਂ ਹੀ ਆਪਾਂ ਜਿਹੜੀਆਂ ਆਪਣੀਆਂ ਟੇਢੀਆਂ ਪਲੇਟਾਂ ਨੇ ਉਹਨਾਂ ਤੇ ਵੀ ਆਪਾਂ ਸਿਉਣ ਲਾ ਕੇ ਪਹਿਲਾਂ ਤਿਆਰ ਕਰ ਲਾਂਗੇ। ਇਹ ਆਪਾਂ ਵੀਡੀਓ ਹੈ ਜਿਹੜੀ ਬਿਗਨਰ ਵਾਸਤੇ ਬਣਾ ਰਹੇ ਹਾਂ, ਜਿਨ੍ਹਾਂ ਨੂੰ ਸਿਲਾਈ ਆਉਂਦੀ ਆ ਉਹ ਤਾਂ ਐਵੇਂ ਹੀ ਪਾ ਲੈਂਦੇ ਨੇ, ਉਹਨਾਂ ਨੂੰ ਕੱਚੇ ਦੀ ਵੀ ਲੋੜ ਨਹੀਂ ਹੁੰਦੀ। ਦੇਖੋ, ਹੁਣ ਆਪਾਂ ਨੇ ਕੀ ਕਰਨਾ, ਜਿਹੜੀਆਂ ਆਪਾਂ ਨੇ ਸਿਉਣਾ ਲਾਈਆਂ ਨੇ, ਇਹ ਸਿਉਣ ਨੂੰ ਆਪਾਂ ਇਸ ਤਰ੍ਹਾਂ ਫੜਨਾ, ਇਹ ਸਿਉਣ ਬਿਲਕੁਲ ਆਪਣੀ ਸੈਂਟਰ 'ਚ ਆਉਣੀ ਚਾਹੀਦੀ ਹੈ। ਦੇਖੋ, ਸਿਉਣ ਆਪਾਂ ਨੇ ਇਸ ਤਰ੍ਹਾਂ ਉੱਪਰ ਕੱਢ ਲੈਣੀ ਹੈ ਜਮਾ, ਆਲੇ ਦੁਆਲੋਂ ਕੱਪੜਾ ਦੱਬ ਕੇ ਇਸ ਤਰ੍ਹਾਂ ਆਪਾਂ ਇਹਨੂੰ ਆਪਣੇ ਨਹੁੰ ਨਾਲ ਪ੍ਰੈਸ ਜੀ ਕਰ ਲੈਣੀ ਆ ਉੱਪਰੋਂ, ਤੇ ਆਪਣੀ ਜਿਹੜੀ ਸਿਲਾਈ ਆ ਉਹ ਬਾਹਰੇ ਨੂੰ ਨਿਕਲ ਆਉਂਦੀ ਹੈ। ਫੇਰ ਆਪਾਂ ਨੇ ਇਹਦੇ ਉੱਪਰ ਦੀ ਪਲੇਟ ਪਾਉਣੀ ਆ। ਇਸ ਤਰ੍ਹਾਂ ਆਪਾਂ ਨਾਲ ਨਾਲ ਕੱਪੜੇ ਨੂੰ ਜਿਹੜਾ ਸਹੀ ਕਰਕੇ ਰੱਖ ਲਾਂਗੇ। ਨਾਲ ਦੀ ਨਾਲ ਆਪਾਂ ਨੇ ਕੱਪੜੇ ਤੇ ਹੱਥ ਮਾਰਦੇ ਰਹਿਣਾ, ਉਹਨੂੰ ਸਹੀ ਕਰਦੇ ਰਹਿਣਾ ਤੇ ਫਿਰ ਆਪਾਂ ਨੇ ਪਲੇਟ ਪਾਉਣੀ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਕਮੈਂਟ ਜ਼ਰੂਰ ਕਰਿਆ ਕਰੋ।
ਦੇਖੋ, ਹੁਣ ਆਪਾਂ ਇਹ ਵਾਲੀਆਂ ਪਲੋਈਆਂ ਨੇ ਜਿਹੜੀਆਂ, ਇਹ ਵੀ ਉਸੇ ਤਰ੍ਹਾਂ ਹੀ ਆਪਾਂ ਸਿਉਣ ਨੂੰ ਚੱਕ ਕੇ ਆਲੇ ਦੁਆਲੋਂ ਕੱਪੜੇ ਨੂੰ ਬਿਲਕੁਲ ਨਹੁੰ ਨਾਲ ਪ੍ਰੈਸ ਕਰ ਲਾਂਗੇ ਤੇ ਫਿਰ ਆਪਾਂ ਨੇ ਇਹਦੀ ਪਲੇਟ ਪਾਉਣੀ ਸ਼ੁਰੂ ਕਰਨੀ ਆ। ਇਹਦੇ ਨਾਲ ਆਪਣੇ ਜਿਹੜੇ ਦੋਨੋਂ ਕੱਪੜੇ ਨੇ, ਲਾਈਨਿੰਗ ਤੇ ਆਪਣਾ ਜਿਹੜਾ ਸੂਟ ਵਾਲਾ ਕੱਪੜਾ ਹੈਗਾ, ਉਹ ਦੋਨੋਂ ਕਮੀਜ਼ ਦੇ ਆ, ਦੋਨੋਂ ਹੀ ਮਤਲਬ ਉਹ ਸਿਉਣ ਦੇ ਵਿੱਚ ਇੱਕੋ ਜਿਹੇ ਆਉਂਦੇ ਨੇਗੇ, ਵੱਧ ਘੱਟ ਨਹੀਂ ਆਉਂਦੇ। ਇੱਥੇ ਇਹਦੇ ਵਿੱਚ ਸਟੋਨ ਆ ਗਿਆ ਸੀ, ਉਹ ਮੈਂ ਸਟੋਨ ਲਾਉਣ ਲੱਗੀ ਹਾਂ। ਸੇ ਅੱਜ ਕੱਲ੍ਹ ਤਾਂ ਜਿਵੇਂ ਇੱਕ ਟੇਪ ਵੀ ਚੱਲੀ ਹੋਈ ਹੈਗੀ, ਪ੍ਰੈਸ ਨਾਲ ਆਪਾਂ ਇਹਨੂੰ ਚਿਪਕਾ ਸਕਦੇ ਹਾਂ, ਉੱਥੇ ਆਪਾਂ ਇਹ ਵੀ ਵਰਤ ਸਕਦੇ ਹਾਂ। ਇਹਦੇ ਨਾਲ ਵੀ ਆਪਾਂ ਪੇਸਟ ਕਰ ਸਕਦੇ ਹਾਂ ਇਹਨਾਂ ਨੂੰ। ਸੋ ਇਸੇ ਤਰ੍ਹਾਂ ਹੀ ਆਪਾਂ ਜਿਹੜੇ ਇਹਦੇ ਬੈਕ ਵਾਲੇ ਪੱਲੇ ਦੀਆਂ ਪਲੇਟਾਂ ਨੇ, ਉਹ ਵੀ ਪਾ ਕੇ ਤਿਆਰ ਕਰ ਲਾਂਗੇ। ਸੋ ਇਸ ਤਰ੍ਹਾਂ ਜੇ ਤੁਸੀਂ ਸਿਲਾਈ ਹਜੇ ਸਿੱਖ ਰਹੇ ਹੋ, ਤੁਸੀਂ ਆਪਣੀਆਂ ਪਲੇਟਾਂ ਨੇ ਜਿਹੜੀਆਂ ਕਮੀਜ਼ ਦੀਆਂ ਇਸ ਤਰ੍ਹਾਂ ਪਾ ਸਕਦੇ ਹੋ, ਜਾਂ ਤੁਸੀਂ ਇਹਨੂੰ ਸੂਈ ਨਾਲ ਕੱਚਾ ਕਰ ਲਓ ਜਾਂ ਫਿਰ ਮਸ਼ੀਨ ਨਾਲ ਪਹਿਲਾਂ ਸਿਉਣਾ ਲਾ ਲਓ, ਤੇ ਇਹਦੇ ਨਾਲ ਜਿਹੜੀਆਂ ਬਿਲਕੁਲ ਪਰਫੈਕਟ ਪਲੇਟਾਂ ਬਣਦੀਆਂ ਨੇ। ਸੋ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਜੀ, ਕਮੈਂਟ ਜ਼ਰੂਰ ਕਰਿਆ ਕਰੋ। ਦੇਖੋ, ਇਹ ਆਪਾਂ ਨੇ ਪਲੇਟਾਂ ਪਾ ਕੇ ਤਿਆਰ ਕਰ ਲਈਆਂ ਨੇ। ਲਾਈਨਿੰਗ ਵਾਲੇ ਕਮੀਜ਼ 'ਚ ਜਿਹੜੀਆਂ ਪਲੇਟਾਂ ਦਾ ਹੀ ਜ਼ਿਆਦਾ ਥੋੜ੍ਹਾ ਜਿਹਾ ਔਖਾ ਹੁੰਦਾ, ਬਾਕੀ ਤਾਂ ਸਟਿਚਿੰਗ ਗਲੇ ਵਗੈਰਾ ਦੀ ਤਾਂ ਸਾਰੀ ਆਪਾਂ ਉਵੇਂ ਕਰਨੀ ਹੁੰਦੀ ਆ।